ਚਲੋ, ਚਲੋ।
ਸਮਾਂ ਬਦਲਿਆ, ਸਮੇਂ ਦੇ ਤੌਰ ਬਦਲੇ, ਹੁਣ ਖੇਤਾਂ 'ਚ ਹੱਲ ਪੰਜਾਲੀ ਨਹੀਂ ਲੱਭਣੀ। ਯੁੱਗ ਮਸ਼ੀਨਰੀ ਦਾ ਐਸਾ ਆ ਗਿਆ ਏ, ਕਦੀ ਤੂੜੀ ਨਹੀਂ ਲੱਭਣੀ, ਕਦੀ ਪਰਾਲੀ ਨਹੀਂ ਲੱਭਣੀ। ਛੰਨੇ ਕਹਿੰਦੇ, ਬਜ਼ੁਰਗ ਕਹਿਣ ਨਹੀਂ ਦਿਸਦੇ, ਥੋੜ੍ਹੇ ਸਮੇਂ ਨੂੰ ਸਟੀਲ ਦੀ ਥਾਲੀ ਨਹੀਂ ਲੱਭਣੀ। ਲਹਿਰੀ ਨਹੀਂ ਲੱਭਣੀ ਕਾਕੇ ਨੂੰ ਮਾਸੀ ਉਹਦੀ, ਉਹਦੇ ਪਾਪੇ ਨੂੰ ਉਹਦੀ ਸਾਲੀ ਨਹੀਂ ਲੱਭਣੀ।
ਇਹ ਵੀ ਸਹੀ।
ਜਦੋਂ ਦੂਜੀ ਹੋਣ ਈ ਨਹੀਂ ਦੇਣੀ ਤੇ ਫਿਰ। ਅੱਜ ਨਹੀਂ ਏ ਸਾਨੂੰ ਬਾਬਰ ਤੇ ਰੰਗੇ ਦੀਆਂ ਤਲਵਾਰਾਂ ਤੋਂ ਖਤਰਾ। ਅੱਜ ਨਹੀਂ ਏ ਸਾਨੂੰ ਦੁਰਾਨੀ ਤੇ ਅਬਦਾਲੀ ਦੀਆਂ ਲੁੱਟਾਂ ਮਾਰਾਂ ਤੋਂ ਖਤਰਾ। ਅੱਜ ਨਹੀਂ ਏ ਸਾਨੂੰ ਲਾਲ ਸਿੰਘ, ਤੇਜਾ ਸਿੰਘ, ਧਿਆਨੇ ਦੇ ਯਾਰਾਂ ਤੋਂ ਖਤਰਾ। ਅੱਜ ਨਹੀਂ ਏ ਸਾਨੂੰ ਦਿੱਲੀ ਦੀਆਂ ਜ਼ਾਲਮ ਸਰਕਾਰਾਂ ਤੋਂ ਖਤਰਾ। ਫਿਰ ਖਤਰਾ ਕਿਹਦੇ ਤੋਂ? ਡੇਂਜਰ ਕਿਉਂ ਲਿਖਿਆ? ਕੋਈ ਖਤਰਾ ਨਹੀਂ ਸਾਨੂੰ ਆਪਣੇ ਦੁਸ਼ਮਣਾਂ ਤੋਂ। ਲੋਭੀ ਪ੍ਰਚਾਰਕਾਂ ਤੇ ਵਿਕਾਊ ਇਤਿਹਾਸਕਾਰਾਂ ਤੋਂ ਖਤਰਾ ਹੈ, ਜਿਨ੍ਹਾਂ ਸੱਭਿਆਚਾਰ ਤੇ ਗੰਦ ਬੋਲਣ, ਸਾਨੂੰ ਉਹਨਾਂ ਕਲਾਕਾਰਾਂ ਤੋਂ ਖਤਰਾ ਹੈ। ਕੰਨੀਂ ਵਾਲੀਆਂ ਤੇ ਸਿਰਾਂ ਤੇ ਟੋਪੀਆਂ ਨੇ, ਸਾਨੂੰ ਆਪਣੇ ਹੀ ਬਰਖੁਰਦਾਰਾਂ ਤੋਂ ਖਤਰਾ ਹੈ। ਪੱਛਮੀ ਸਭਿਅਤਾ ਨੇ ਜਿਨ੍ਹਾਂ ਤੋਂ ਇਹ ਅਸਰ ਪਾਇਆ, ਅੱਜ ਸਾਨੂੰ ਉਹਨਾਂ ਮੁਟਿਆਰਾਂ ਤੋਂ ਖਤਰਾ ਹੈ। ਪੈਸੇ ਲੈ ਕੇ ਖਬਰਾਂ ਜੋ ਬਣਾ ਦਿੰਦੇ ਨੇ, ਉਹਨਾਂ ਪੱਤਰਕਾਰਾਂ ਤੋਂ ਖਤਰਾ ਹੈ। ਜਿਨ੍ਹਾਂ ਕਾਲੇ ਸ਼ੀਸ਼ਿਆਂ 'ਚ ਜਿਹੜੇ ਲੋਕ ਬੈਠੇ ਨੇ, ਅੱਜ ਸਾਨੂੰ ਉਹਨਾਂ ਬਾਜ਼ਾਰਾਂ ਤੋਂ ਖਤਰਾ ਹੈ। Beauty parlour.
ਹਾਂ, ਸਹੀ ਹੈ।
ਉਹਨਾਂ ਬਾਜ਼ਾਰਾਂ ਤੋਂ ਖਤਰਾ ਹੈ। ਜਿਨ੍ਹਾਂ ਕੌਮ ਦੀ ਬੇੜੀ 'ਚ ਪਾਏ ਵੱਟੇ, ਸਾਨੂੰ ਆਪਣੇ ਜਥੇਦਾਰਾਂ ਤੋਂ ਖਤਰਾ ਹੈ। ਲਹਿਰੀ, ਚਿਮਟੇ, ਢੋਲਕੀ ਤੇ ਸ਼ਾਨੂ ਛੈਣਿਆਂ ਤੋਂ ਡਰ ਕੋਈ ਨਹੀਂ, ਪਖੰਡੀ ਬਾਬਿਆਂ ਤੇ ਚਿੱਟੀਆਂ ਹੀ ਕਾਰਾਂ ਤੋਂ ਖਤਰਾ ਹੈ।
ਚਲੋ, ਚਲੋ।
ਸਮਾਂ ਬਦਲਿਆ, ਸਮੇਂ ਦੇ ਤੌਰ ਬਦਲੇ, ਹੁਣ ਖੇਤਾਂ 'ਚ ਹੱਲ ਪੰਜਾਲੀ ਨਹੀਂ ਲੱਭਣੀ। ਯੁੱਗ ਮਸ਼ੀਨਰੀ ਦਾ ਐਸਾ ਆ ਗਿਆ ਏ, ਕਦੀ ਤੂੜੀ ਨਹੀਂ ਲੱਭਣੀ, ਕਦੀ ਪਰਾਲੀ ਨਹੀਂ ਲੱਭਣੀ। ਛੰਨੇ ਕਹਿੰਦੇ, ਬਜ਼ੁਰਗ ਕਹਿਣ ਨਹੀਂ ਦਿਸਦੇ, ਥੋੜ੍ਹੇ ਸਮੇਂ ਨੂੰ ਸਟੀਲ ਦੀ ਥਾਲੀ ਨਹੀਂ ਲੱਭਣੀ। ਲਹਿਰੀ ਨਹੀਂ ਲੱਭਣੀ ਕਾਕੇ ਨੂੰ ਮਾਸੀ ਉਹਦੀ, ਉਹਦੇ ਪਾਪੇ ਨੂੰ ਉਹਦੀ ਸਾਲੀ ਨਹੀਂ ਲੱਭਣੀ।
ਇਹ ਵੀ ਸਹੀ।
ਜਦੋਂ ਦੂਜੀ ਹੋਣ ਈ ਨਹੀਂ ਦੇਣੀ ਤੇ ਫਿਰ। ਅੱਜ ਨਹੀਂ ਏ ਸਾਨੂੰ ਬਾਬਰ ਤੇ ਰੰਗੇ ਦੀਆਂ ਤਲਵਾਰਾਂ ਤੋਂ ਖਤਰਾ। ਅੱਜ ਨਹੀਂ ਏ ਸਾਨੂੰ ਦੁਰਾਨੀ ਤੇ ਅਬਦਾਲੀ ਦੀਆਂ ਲੁੱਟਾਂ ਮਾਰਾਂ ਤੋਂ ਖਤਰਾ। ਅੱਜ ਨਹੀਂ ਏ ਸਾਨੂੰ ਲਾਲ ਸਿੰਘ, ਤੇਜਾ ਸਿੰਘ, ਧਿਆਨੇ ਦੇ ਯਾਰਾਂ ਤੋਂ ਖਤਰਾ। ਅੱਜ ਨਹੀਂ ਏ ਸਾਨੂੰ ਦਿੱਲੀ ਦੀਆਂ ਜ਼ਾਲਮ ਸਰਕਾਰਾਂ ਤੋਂ ਖਤਰਾ। ਫਿਰ ਖਤਰਾ ਕਿਹਦੇ ਤੋਂ? ਡੇਂਜਰ ਕਿਉਂ ਲਿਖਿਆ? ਕੋਈ ਖਤਰਾ ਨਹੀਂ ਸਾਨੂੰ ਆਪਣੇ ਦੁਸ਼ਮਣਾਂ ਤੋਂ। ਲੋਭੀ ਪ੍ਰਚਾਰਕਾਂ ਤੇ ਵਿਕਾਊ ਇਤਿਹਾਸਕਾਰਾਂ ਤੋਂ ਖਤਰਾ ਹੈ, ਜਿਨ੍ਹਾਂ ਸੱਭਿਆਚਾਰ ਤੇ ਗੰਦ ਬੋਲਣ, ਸਾਨੂੰ ਉਹਨਾਂ ਕਲਾਕਾਰਾਂ ਤੋਂ ਖਤਰਾ ਹੈ।
ਕੰਨੀਂ ਵਾਲੀਆਂ ਤੇ ਸਿਰਾਂ ਤੇ ਟੋਪੀਆਂ ਨੇ, ਸਾਨੂੰ ਆਪਣੇ ਬਰਖੁਰਦਾਰਾਂ ਤੋਂ ਖਤਰਾ ਹੈ। ਪੱਛਮੀ ਸਭਿਅਤਾ ਨੇ ਜਿਨ੍ਹਾਂ ਤੋਂ ਇਹ ਅਸਰ ਪਾਇਆ, ਅੱਜ ਸਾਨੂੰ ਉਹਨਾਂ ਮੁਟਿਆਰਾਂ ਤੋਂ ਖਤਰਾ ਹੈ। ਪੈਸੇ ਲੈ ਕੇ ਖਬਰਾਂ ਜੋ ਬਣਾ ਦਿੰਦੇ ਨੇ, ਉਹਨਾਂ ਪੱਤਰਕਾਰਾਂ ਤੋਂ ਖਤਰਾ ਹੈ। ਜਿਨ੍ਹਾਂ ਕਾਲੇ ਸੀਸਿਆਂ 'ਚ ਜਿਹੜੇ ਲੋਕ ਬੈਠੇ ਨੇ, ਅੱਜ ਸਾਨੂੰ ਉਹਨਾਂ ਬਾਜ਼ਾਰਾਂ ਤੋਂ ਖਤਰਾ ਹੈ। Beauty parlour.
ਹਾਂ, ਸਹੀ ਗੱਲ।
ਉਹਨਾਂ ਬਾਜ਼ਾਰਾਂ ਤੋਂ ਖਤਰਾ ਹੈ। ਜਿਨ੍ਹਾਂ ਕੌਮ ਦੀ ਬੇੜੀ 'ਚ ਪਾਏ ਵੱਟੇ, ਸਾਨੂੰ ਆਪਣੇ ਜਥੇਦਾਰਾਂ ਤੋਂ ਖਤਰਾ ਹੈ। ਲਹਿਰੀ ਚਿਮਟੇ ਢੋਲਕੀ ਤੇ ਸਾਨੂੰ ਛੈਣਿਆਂ ਤੋਂ ਡਰ ਕੋਈ ਨਹੀਂ, ਪਖੰਡੀ ਬਾਬਿਆਂ ਤੇ ਚਿੱਟੀਆਂ ਹੀ ਕਾਰਾਂ ਤੋਂ ਖਤਰਾ ਹੈ।